ਸਭ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਸ੍ਰੀ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਦੇਖਣ ਲਈ। ਤੇ ਸੌ ਕਿੱਲਿਆਂ ਦੀ ਜ਼ਮੀਨ ਵਿੱਚ ਇਹ ਬਣਿਆ ਹੋਇਆ ਵਿਰਾਸਤ ਖਾਲਸਾ ਆਪਾਂ ਦੇਖਾਂਗੇ ਤੇ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਵੀ ਇੱਥੇ ਦਿਖਾਵਾਂਗੇ ਵੀ ਇਹਦੇ ਅੰਦਰ ਕੀ ਕੀ ਬਣਿਆ ਹੋਇਆ ਹੈ ਤੇ ਇੱਥੇ ਕਿੱਦਾਂ ਜਾਇਆ ਜਾ ਸਕਦਾ ਹੈ। ਬਾਹਰ ਟਿਕਟ ਕਾਊਂਟਰ ਲੱਗਿਆ ਹੋਇਆ ਹੈ, ਉੱਥੇ ਤੋਂ ਆਪਾਂ ਨੇ ਟਿਕਟ ਲੈ ਲੈਣੀ ਹੈ ਤੇ ਬਿਲਕੁਲ ਹੀ ਫ੍ਰੀ ਹੈ। ਜੇਕਰ ਕਿਸੇ ਨੂੰ ਜ਼ਿਆਦਾ ਜਲਦੀ ਹੋਵੇ ਤੇ ਉੱਥੇ ਤੋਂ ਸੌ ਰੁਪਏ ਪਰ ਪਰਸਨ ਟਿਕਟ ਵੀ ਮਿਲਦੀ ਹੈ, ਉਹ ਵੀ ਆਪਾਂ ਲੈ ਸਕਦੇ ਹਾਂ। ਜਿਹੜੀ ਫ੍ਰੀ ਵਾਲੀ ਟਿਕਟ ਹੁੰਦੀ ਆ, ਉੱਥੇ ਕਾਫੀ ਜ਼ਿਆਦਾ ਰਸ਼ ਹੁੰਦਾ ਹੈ ਤੇ ਉੱਥੇ ਟਿਕਟ ਲੈਣ ਨੂੰ ਟਾਈਮ ਲੱਗ ਜਾਂਦਾ ਹੈ। ਤੇ ਸੌ ਕਿੱਲਿਆਂ ਦੇ ਏਕੜ ਵਿੱਚ ਇਹ ਬਣਿਆ ਹੋਇਆ ਵਿਰਾਸਤ ਖਾਲਸਾ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਦੇਖ ਵੀ ਰਹੇ ਹੋ ਤੇ ਕਿੰਨਾ ਸੋਹਣਾ ਇਹ ਬਣਾਇਆ ਹੋਇਆ ਹੈ। ਤੇ ਇੱਥੇ ਦੇ ਜੋ ਆਰਕੀਟੈਕਟ ਸੀਗੇ, ਉਹਨਾਂ ਨੇ ਬਹੁਤ ਹੀ ਸੋਹਣਾ ਇਸ ਨੂੰ ਬਣਾਇਆ ਹੈ। ਤੇ ਦੱਸਿਆ ਜਾਂਦਾ ਹੈ ਕਿ ਵਿਰਾਸਤ ਖਾਲਸਾ ਨੂੰ ਬਣਾਉਣ ਵਾਸਤੇ ਇੱਥੇ ਉੱਤੇ ਕੁੱਲ ਤਿੰਨ ਸੌ ਸਤਾਈ ਪੁਆਇੰਟ ਵੀਹ ਕਰੋੜ ਦਾ ਖਰਚਾ ਆਇਆ ਸੀ। ਤੁਸੀਂ ਦੇਖ ਸਕਦੇ ਹੋ ਵੀ ਇੰਨਾ ਜ਼ਿਆਦਾ ਇਸ ਉੱਤੇ ਖਰਚਾ ਆਇਆ ਤੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਹੋਇਆ। ਇਹ ਬਾਦਲ ਸਰਕਾਰ ਦੇ ਸਮੇਂ ਬਣਾਇਆ ਗਿਆ ਸੀ। ਵਿਰਾਸਤ ਖਾਲਸਾ ਨੂੰ ਅੰਤਰਰਾਸ਼ਟਰੀ ਪ੍ਰਸਿੱਧ ਆਰਕੀਟੈਕਟ ਸ਼੍ਰੀ ਮੋਸੇ ਸਾਫਦੀ ਨੇ ਡਿਜ਼ਾਈਨ ਕੀਤਾ ਸੀ ਤੇ ਇਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਇਮਾਰਤਾਂ ਨੂੰ ਡਿਜ਼ਾਈਨ ਕੀਤਾ ਹੈ। ਤੇ ਉਹ ਆਰਕੀਟੈਕਟ ਵੱਲੋਂ ਪੰਜ ਪਾਣੀ ਤੇ ਪੰਜ ਪੱਤੀਆਂ ਦੇ ਮਨੋਰਥ ਨੂੰ ਸਾਹਮਣੇ ਰੱਖ ਕੇ ਪੰਜ ਦਰਿਆਵਾਂ ਦੀ ਧਰਤੀ ਤੇ ਪੰਜ ਪਿਆਰਿਆਂ ਦੇ ਗੁਰੂ ਸੰਕਲਪ ਨੂੰ ਪ੍ਰਗਟ ਕਰਨ ਦਾ ਉਦੇਸ਼ ਰੱਖਿਆ ਗਿਆ ਸੀ। ਤੇ ਇਸ ਵਿੱਚ ਦਸ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਗੈਲਰੀਆਂ ਹਨ, ਜਿਹੜੀਆਂ ਕਿ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਿਖਾਵਾਂਗੇ। ਵਿਰਾਸਤ ਖਾਲਸਾ ਦੇ ਪਹਿਲੇ ਪੜਾਅ ਵਿੱਚ ਚੌਦਾਂ ਗੈਲਰੀਆਂ ਦੇ ਦਰਸ਼ਨ ਹੁੰਦੇ ਹਨ, ਜਿਨ੍ਹਾਂ ਵਿੱਚ ਸੈਲਾਨੀਆਂ ਵੱਲੋਂ ਪੰਜਾਬ ਦੇ ਸੱਭਿਆਚਾਰ, ਰਹਿਣ ਸਹਿਣ, ਸਿੱਖ ਧਰਮ ਦੇ ਅਹੁਦੇ, ਗੁਰੂ ਸਾਹਿਬਾਨਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਗੁਰਗੱਦੀ ਮਿਲਣ ਤੱਕ ਦਾ ਇਤਿਹਾਸ ਦਿਖਾਇਆ ਗਿਆ ਹੈ। ਤੇ
ਇੱਕ ਫੋਟੋ ਨਹੀਂ ਬਣੀ।
ਦੀ ਧਰਤੀ ਖੂਹ ਦੀਆਂ ਠੰਡੀਆਂ ਛਾਵਾਂ, ਆ ਪੰਜਾਬ ਦਿਖਾਵਾਂ।
ਤੇ ਇਸ ਵਿਰਾਸਤ-ਏ-ਖਾਲਸਾ ਵਿੱਚ ਦੂਜੇ ਪੜਾਅ ਵਿੱਚ ਪੰਦਰਵੀਂ ਗੈਲਰੀ ਤੋਂ ਲੈ ਕੇ ਸਤਾਰਵੀਂ ਗੈਲਰੀ ਤੱਕ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਲੈ ਕੇ ਭਾਰਤ ਦੀ ਆਜ਼ਾਦੀ ਤੱਕ ਪੰਜਾਬ ਦੇ ਅਮੀਰ ਅਤੇ ਗੌਰਵਸ਼ਾਲੀ ਸਿੱਖ ਇਤਿਹਾਸ ਨੂੰ ਆਡੀਓ ਤੇ ਵੀਡੀਓ ਰਾਹੀਂ ਦੇਖਿਆ ਜਾ ਸਕਦਾ ਹੈ।
And uh, a very affectionate uh, relationship, and a very uh, uh, nice relationship. Even two months before the partition, and then things are started getting
ਕੋਈ ਮੁਸ਼ਕਲ ਫਸਾਦ।
ਤੇ ਇੱਥੇ ਹੀ ਜੋ ਕਿ ਅੰਦਰ ਵਿਰਾਸਤ-ਏ-ਖਾਲਸਾ ਦੇ ਅੰਦਰ ਆਰਟ ਹੋਈ ਹੋਈ ਹੈ, ਉਹ ਖਤਮ ਹੋ ਜਾਂਦੀ ਹੈ। ਤੇ ਹੁਣ ਆਪਾਂ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾਉਂਦੇ ਹਾਂ ਤੇ ਬਾਹਰ ਕੀ ਕੀ ਹੈ। ਇੱਥੇ ਜ਼ਿਆਦਾਤਰ ਲੋਕ ਆ ਕੇ ਸੈਲਫੀਆਂ ਵਗੈਰਾ, ਫੋਟੋਜ਼ ਵਗੈਰਾ ਹੀ ਕਲਿੱਕ ਕਰਦੇ ਨੇ। ਤੇ ਇੱਥੇ ਬੈਠਣ ਵਾਸਤੇ ਬਹੁਤ ਸੋਹਣੀਆਂ ਪਾਰਕਾਂ ਬਣਾਈਆਂ ਹੋਈਆਂ ਨੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਤਰੀਕੇ ਨਾਲ ਇੱਥੇ ਪਾਣੀ ਛੱਡਿਆ ਹੋਇਆ ਹੈ, ਸਵੀਮਿੰਗ ਪੂਲ ਟਾਈਪ ਮਤਲਬ ਵੀ ਬਣਾਏ ਹੋਏ ਨੇ ਇਹ। ਤੇ ਇਹਨਾਂ ਦੇ ਵਿੱਚ ਨਹੀਂ ਆਪਾਂ ਜਾ ਸਕਦੇ ਹੈਗੇ, ਨਹਾਉਣਾ ਨੂਣਾ ਇੱਥੇ ਕੋਈ ਅਲਾਊਡ ਨਹੀਂ ਹੈਗਾ। ਤੇ ਇੱਥੇ ਸੈਲਾਨੀ ਆਉਂਦੇ ਨੇ, ਆਪਣਾ ਫੋਟੋ ਵਗੈਰਾ ਕਲਿੱਕ ਕਰਦੇ ਨੇ, ਜੋ ਵੀ ਟੂਰਿਸਟ ਇੱਥੇ ਆਉਂਦੇ ਨੇ। ਤੇ ਬਹੁਤ ਸੋਹਣੀਆਂ ਸੋਹਣੀਆਂ ਇੱਥੇ ਫੋਟੋਜ਼ ਕਲਿੱਕ ਹੁੰਦੀਆਂ ਨੇ। ਤੇ ਉਹ ਸਾਹਮਣੇ ਬਿਲਕੁਲ ਤੁਸੀਂ ਪੁਲ ਦੇਖ ਰਹੇ ਹੋ, ਉਹਦੇ ਪੁਲ ਦੇ ਰਾਹੀਂ ਆਪਾਂ ਨੂੰ ਅੰਦਰ ਐਂਟਰੀ ਹੁੰਦੀ ਹੈ ਤੇ ਆਪਾਂ ਥੱਲੇ ਉਧਰੋਂ ਨਿਕਲ ਆਉਂਦੇ ਹਾਂ ਤੇ ਇੱਥੇ ਤੋਂ ਹੀ ਐਗਜ਼ਿਟ ਹੋ ਜਾਂਦਾ ਹੈ ਵਿਰਾਸਤ-ਏ-ਖਾਲਸਾ ਦਾ।
ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪਾਣੀ ਹੈਗਾ ਏ, ਇੰਨਾ ਜ਼ਿਆਦਾ ਡੂੰਘਾ ਤਾਂ ਨਹੀਂ ਹੈਗਾ, ਗਹਿਰਾਈ ਨਹੀਂ ਹੈਗੀ। ਤੇ ਬਹੁਤ ਸੋਹਣਾ ਇਹ ਆਰਕੀਟੈਕਟ ਨੇ ਬਣਾਇਆ ਹੋਇਆ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਇੱਥੇ ਪਾਰਕ ਬਣੇ ਹੋਏ ਨੇ ਸਾਈਡ ਪਰ ਤੇ ਬੈਠਣ ਵਾਸਤੇ ਇੱਥੇ ਕੁਰਸੀਆਂ ਵੀ ਲੱਗੀਆਂ ਹੋਈਆਂ ਨੇ। ਤੇ ਧੁੱਪ ਹੋਣ ਕਰਕੇ ਇੱਥੇ ਲੋਕ ਬਹੁਤ ਘੱਟ ਬਹਿ ਰਹੇ ਨੇ ਤੇ ਸਾਰੇ ਜਾਣੇ ਛਾਵਾਂ ਵਿੱਚ ਹੀ ਬਹਿ ਰਹੇ ਨੇ ਦਰਖਤਾਂ ਦੀ। ਤੇ ਸਾਨੂੰ ਦਰਖਤ ਜ਼ਿਆਦਾ ਲਗਾਉਣੇ ਚਾਹੀਦੇ ਨੇ ਇਸੇ ਕਰਕੇ। ਤੇ ਇੱਥੇ ਤੋਂ ਹੁਣ ਆਪਾਂ ਪਹਿਲਾਂ ਐਂਟਰੀ ਕਰੀ ਸੀ ਤੇ ਹੁਣ ਇੱਥੇ ਤੋਂ ਹੀ ਆਪਾਂ ਐਗਜ਼ਿਟ ਕਰਾਂਗੇ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੇ ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।